ਦਲਜੀਤ ਸਿੰਘ ਜੀ, ਇੱਕ ਵੱਡੀ ਅਪਡੇਟ ਡੋਨਾਲਡ ਟਰੰਪ ਅਤੇ YOUTUBE ਨੂੰ ਲੈ ਕੇ ਸਾਹਮਣੇ ਆ ਰਹੀ ਹੈ ਕਿ YOUTUBE ਨੇ ਹੁਣ ਵੱਡੀ ਅਮਾਉਂਟ ਦੇਣੀ ਹੈ ਡੋਨਾਲਡ ਟਰੰਪ ਨੂੰ। ਇਹ ਸਾਰਾ ਕੇਸ ਜੋ ਸਾਡੇ ਦਰਸ਼ਕਾਂ ਨੂੰ ਸਮਝਾਓ, ਕਿੱਥੋਂ ਇਹ ਗੱਲ ਸ਼ੁਰੂ ਹੋਈ ਅਤੇ ਕਿਉਂ ਇੱਕ ਵੱਡੀ ਅਮਾਉਂਟ ਹੁਣ YOUTUBE Trump ਨੂੰ ਦੇਵੇਗਾ ਜੀ।
ਜੀ ਬਿਲਕੁਲ ਬਿਲਕੁਲ। ਇੱਕ ਲਾਅ ਸੂਟ ਜਿਹੜਾ ਡੋਨਲਡ ਟਰੰਪ ਹੋਰਾਂ ਨੇ YOUTUBE, Facebook, X ਤੇ ਹੋਰ ਜਿਹੜੇ ਸੋਸ਼ਲ ਮੀਡੀਆ ਜਿਹੜੇ ਪਲੇਟਫਾਰਮਸ ਨੇ, ਉਹਨਾਂ ਦੇ ਖਿਲਾਫ 2021 ਦੇ ਵਿੱਚ ਜਦੋਂ ਵਾਸ਼ਿੰਗਟਨ DC ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਦੰਗੇ ਹੋ ਗਏ ਸੀ, ਰਾਇਟਸ ਹੋ ਗਏ ਸੀ, ਉਸ ਵੇਲੇ ਇਹਨਾਂ ਦੇ ਜਿਹੜੇ ਅਕਾਊਂਟ ਨੇ ਡੋਨਲਡ ਟਰੰਪ ਹੋਰਾਂ ਦੇ, ਉਹ ਬੈਨ ਕਰ ਦਿੱਤੇ ਸੀ। YOUTUBE ਤੇ ਉਹਨਾਂ ਦਾ ਚੈਨਲ ਸੀ, ਉਹਨੂੰ ਵੀ ਬੰਦ ਕਰ ਦਿੱਤਾ ਗਿਆ ਸੀ। X ਜਿਹੜਾ ਹੈਗਾ ਉਹਦੇ ਤੇ ਵੀ, Facebook ਵੀ, ਮਤਲਬ ਹਰ ਜਗ੍ਹਾ ਦੇ ਉੱਤੇ ਡੋਨਲਡ ਟਰੰਪ ਹੋਰਾਂ ਦੇ ਜਿਹੜੇ ਅਕਾਊਂਟ ਨੇ ਉਹ ਬੈਨ ਕਰ ਦਿੱਤੇ ਗਏ ਸੀ। ਸੋ ਫਿਰ ਡੋਨਲਡ ਟਰੰਪ ਹੋਰਾਂ ਨੇ ਜਿਹੜਾ ਹੈਗਾ ਇੱਕ ਕੋਰਟ ਦੇ ਵਿੱਚ ਗਏ, ਕੋਰਟ ਦੇ ਜਾ ਕੇ ਅੱਗੇ ਇਹਨਾਂ ਨੇ ਗੱਲ ਰੱਖੀ ਹੈ ਕਿ ਭਾਈ ਆਹ ਕੰਮ ਹੋਇਆ, ਮੇਰੇ ਅਕਾਊਂਟ ਜਿਹੜੇ ਨੇ ਉਹ ਬੈਨ ਕਰ ਦਿੱਤੇ ਗਏ ਆ ਬਿਨਾਂ ਵਜ੍ਹਾ ਤੋਂ। ਸੋ ਮਤਲਬ ਕਹਿਣ ਦਾ ਕੁੱਲ ਮਿਲਾ ਕੇ 2021 ਤੋਂ ਲੈ ਕੇ ਹੁਣ ਤੱਕ ਚੱਲਿਆ ਆਉਂਦਾ ਉਹ ਕੇਸ ਹੁਣ ਸੌਰਟ ਆਊਟ ਹੋਣ ਤੇ ਆ ਗਿਆ, ਕਿਉਂਕਿ YOUTUBE settle ਕਰਨਾ ਚਾਹੁੰਦੀ ਹੈ ਡੋਨਲਡ ਟਰੰਪ ਹੋਰਾਂ ਦੇ ਨਾਲ 24.5 ਮਿਲੀਅਨ ਡਾਲਰ ਦੇ ਕੇ। ਉਹ ਮੰਨ ਗਏ ਕਿ ਇੰਨਾ ਪੈਸਾ ਅਸੀਂ ਤੁਹਾਨੂੰ ਦਿਆਂਗੇ ਤੇ ਤੁਸੀਂ ਕੇਸ ਜਿਹੜਾ ਹੈਗਾ ਉਹ ਆਪਣਾ ਸਾਡੇ ਮਗਰੋਂ ਲਾਹੋ, ਮਤਲਬ ਕਿ ਅਸੀਂ ਇੰਨਾ ਪੈਸਾ ਦਿੰਨੇ ਆ, ਤੁਸੀਂ ਕੇਸ ਜਿਹੜਾ ਆਪਣਾ ਵਾਪਸ ਲੈ ਲਓ। ਸੋ ਇਸ ਤੋਂ ਪਹਿਲਾਂ ਫੇਸਬੁੱਕ ਵੀ ਐਗਰੀ ਹੋ ਚੁੱਕੀ ਹੈ ਤੇ X ਜਿਹੜਾ ਹੈਗਾ ਉਹ ਵੀ ਐਗਰੀ ਹੋ ਚੁੱਕਿਆ ਅਮਾਉਂਟ ਦੇਣ ਦੇ ਉੱਤੇ, ਤੇ ਹੁਣ ਵਾਰੀ ਜਿਹੜੀ ਆ ਉਹ YOUTUBE ਦੀ ਆਈ ਹੈ ਤੇ YOUTUBE ਹੁਣ ਇਹ ਗੱਲ ਮੰਨ ਗਿਆ ਕਿ ਭਾਈ ਹੁਣ ਚੱਲਣਾ ਨਹੀਂ। ਮਤਲਬ ਇੱਥੇ ਕਿਤੇ ਨਾ ਕਿਤੇ ਇਹ ਗੱਲ ਵੀ ਆ ਜਾਂਦੀ ਹੈ ਵੀ ਜਿਹਦੇ ਹੱਥ ਕਹਿੰਦੇ ਡਾਂਗ ਹੋਵੇ, ਮਤਲਬ ਜਿਹੜਾ ਸਰਪੰਚ ਜਦੋਂ ਬਣ ਜੇ ਪਿੰਡ ਦਾ, ਤੇ ਫਿਰ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਉਹਦੇ ਹੱਕ ਦੇ ਵਿੱਚ ਹੀ ਭੁਗਤਦੀਆਂ ਹੁੰਦੀਆਂ। 2021 ਦੇ ਵਿੱਚ ਜਦੋਂ ਇਹ ਰਾਇਟਸ ਹੋਏ ਆ, ਉਦੋਂ ਡੋਨਲਡ ਟਰੰਪ ਹੋਰੀ ਚੋਣ ਹਾਰ ਗਏ ਸੀ ਤੇ ਫਿਰ ਇਹ ਜਿਹੜੀਆਂ ਕੰਪਨੀਆਂ ਹੈਗੀਆਂ, ਪਲੇਟਫਾਰਮ ਹੈਗੇ ਆ, ਸੋ ਇਹਨਾਂ ਨੇ ਸੋਚਿਆ ਹੋਣਾ ਵੀ ਭਾਈ ਹੁਣ ਕਿਹਦਾ ਡਰ ਆ, ਇਹ ਹਾਰ ਗਏ ਆ ਤੇ ਇਹ ਆਪਾਂ ਇਹਨਾਂ ਦੇ ਅਕਾਊਂਟ ਜਿਹੜੇ ਬੰਦ ਕਰ ਦਿੰਦੇ, ਹੁਣ ਸਾਨੂੰ ਕਿਹਨੇ ਪੁੱਛਣਾ। ਪਰ ਇਹ ਨਹੀਂ ਸੀ ਪਤਾ ਕਿ ਡੋਨਲਡ ਟਰੰਪ ਹੋਰੀ ਜਾਨ ਛੱਡਣ ਵਾਲੇ ਨਹੀਂ ਹੈਗੇ। ਹੁਣ ਜਦੋਂ ਪ੍ਰੈਜ਼ੀਡੈਂਟ ਬਣ ਗਏ ਦੁਬਾਰਾ ਤੇ ਹੁਣ ਇਹ ਕੰਪਨੀਆਂ ਨੇ ਵਾਰੀ-ਵਾਰੀ ਆ ਕੇ ਮੱਥਾ ਵੀ ਟੇਕਿਆ। ਤੁਹਾਨੂੰ ਯਾਦ ਹੋਣਾ ਕਿ ਜਿਹੜੇ ਮਾਰਕ ਜ਼ਕਰਬਰਗ ਨੇ ਫੇਸਬੁੱਕ ਵਾਲੇ, ਉਹਨਾਂ ਨੇ ਪਹਿਲਾਂ ਬਹੁਤ ਸਖਤਾਈਆਂ ਕੀਤੀਆਂ ਹੁੰਦੀਆਂ ਸੀ ਫੇਸਬੁੱਕ ਦੇ ਉੱਤੇ। ਕੱਲੀ ਕੱਲੀ ਕੋਈ ਮਾੜੀ ਜਿਹੀ ਵੀ ਪੋਸਟ ਲੱਗਦੀ ਸੀ, ਉਹਨਾਂ ਦਾ ਐਲਗੋਰਿਦਮ, ਉਹਨਾਂ ਦਾ ਜਿਹੜਾ ਆਟੋਮੈਟਿਕ ਸਿਸਟਮ ਹੈਗਾ ਜਿਹੜਾ ਜਾਂਚ ਕਰਦਾ ਪੋਸਟ ਦੀ, ਉਹ ਝੱਟ ਤੁਹਾਡੀ ਪੋਸਟ ਜਿਹੜੀ ਹੈਗੀ ਆ ਉਹ ਰਿਮੂਵ ਕਰ ਦਿੰਦਾ ਸੀ, ਜਾਂ ਤੁਹਾਡੇ ਪੇਜ ਨੂੰ ਬੈਨ ਕਰ ਦਿੱਤਾ ਜਾਂਦਾ ਸੀ, ਜਾਂ ਤੁਹਾਡੀ ਰੇਂਜ ਘਟਾ ਦਿੱਤੀ ਜਾਂਦੀ ਸੀ। ਸੋ ਜਦੋਂ ਡੋਨਲਡ ਟਰੰਪ ਹੋਰੀ ਹੁਣ ਬਣ ਕੇ ਰਾਸ਼ਟਰਪਤੀ ਆਏ ਨੇ ਤਾਂ ਮਾਰਕ ਜ਼ਕਰਬਰਗ ਹੋਰੀ ਉਹਨਾਂ ਨੂੰ ਮਿਲੇ ਵੀ ਆ ਤੇ ਉਹਨਾਂ ਨੇ ਇਹ ਗੱਲ ਦਾ ਉਹਨਾਂ ਨੂੰ ਜਿਹੜਾ ਹੈਗਾ ਵਾਅਦਾ ਵੀ ਕੀਤਾ ਕਿ ਹੁਣ ਫੇਸਬੁੱਕ ਇਸ ਤਰ੍ਹਾਂ ਨਹੀਂ ਕਰੇਗੀ, ਕਿਉਂਕਿ ਉਹਨਾਂ ਨੂੰ ਪਤਾ ਵੀ ਹੁਣ ਡਾਂਗ ਵਾਲਾ ਬਾਬਾ ਆ ਗਿਆ, ਹੁਣ ਅਸੀਂ ਇਹਦਾ ਵੀ ਅਕਾਊਂਟ ਬੰਦ ਕੀਤਾ ਸੀ ਪਹਿਲਾਂ, ਤੇ ਹੁਣ ਜਿਹੜੀਆਂ ਸਖਤਾਈਆਂ ਹੋਰ ਜਿਹੜੀਆਂ ਨੇ ਫੇਸਬੁੱਕ ਨੇ ਕੀਤੀਆਂ ਹੋਈਆਂ, ਕਿਤੇ ਨਾ ਕਿਤੇ ਜਦੋਂ ਆਪਾਂ ਕਹਿੰਦੇ ਨਾ ਸੋਸ਼ਲ ਮੀਡੀਆ, ਸਾਨੂੰ ਆਜ਼ਾਦੀ ਮਿਲ ਗਈ ਹੈ ਗੱਲ ਕਰਨ ਦੀ, ਪਰ ਇਹ ਵੀ ਕਿਤੇ ਨਾ ਕਿਤੇ ਇਨਫਲੂਐਂਸ ਦੇ ਵਿੱਚ ਹੀ ਚੱਲਦੀਆਂ ਨੇ। ਹੁਣ ਡੋਨਲਡ ਟਰੰਪ ਹੋਰਾਂ ਨੇ ਜਿਹੜਾ ਕੇਸ ਫਾਈਲ ਕੀਤਾ ਸੀ ਨਾ, ਉਹਦੇ ਵਿੱਚ ਇਹ ਵੀ ਗੱਲ ਲਿਖੀ ਗਈ ਹੈ ਕਿ ਰਿਪਬਲਿਕਨ ਵੱਲ ਇਹਨਾਂ ਦਾ ਝੁਕਾਅ ਸੀ, ਇਸ ਕਰਕੇ ਇਹਨਾਂ ਨੇ ਸਾਡੇ ਕੰਜ਼ਰਵੇਟਿਵ ਪਾਰਟੀ ਦੀ ਜਿਹੜੀ ਅਕਾਊਂਟ ਹੈਗੇ ਆ ਉਹ ਬੈਨ ਕੀਤੇ, ਕਿਉਂਕਿ ਇਹਨਾਂ ਦਾ ਜਿਹੜਾ ਝੁਕਾਅ ਸੀ ਉਹ ਦੂਸਰੀਆਂ ਪਾਰਟੀਆਂ ਵਾਲੇ ਪਾਸੇ ਸੀ, ਵਿਰੋਧੀ ਧਿਰ ਵਾਲੇ ਪਾਸੇ ਸੀਗਾ। ਸੋ ਮਤਲਬ ਜੇ ਹੁਣ ਆਪਾਂ ਇੰਡੀਆ ਦੇ ਵਿੱਚ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਕਿ ਇਹ ਦੋਸ਼ ਲੱਗੇ ਆ ਫੇਸਬੁੱਕ ਦੇ ਉੱਤੇ ਕਿ ਬੀਜੇਪੀ ਦੀਆਂ ਪੋਸਟਾਂ ਭਾਵੇਂ ਉਹ ਜਿੰਨੀਆਂ ਮਰਜ਼ੀ ਭੜਕਾਊ ਹੋਣ, ਉਹਨਾਂ ਨੂੰ ਕੁਝ ਨਹੀਂ ਕਿਹਾ ਜਾਂਦਾ, ਤੇ ਜਿਹੜੇ ਆਮ ਲੋਕ, ਮਿਨੋਰਿਟੀਜ਼ ਲੋਕ ਜਾਂ ਹੋਰ ਪਾਰਟੀਆਂ ਜਿਹੜੀਆਂ ਵਿਰੋਧੀ ਧਿਰ ਦੀਆਂ ਹੈਗੀਆਂ, ਉਹਨਾਂ ਦੀਆਂ ਵੀਡੀਓਜ਼, ਉਹਨਾਂ ਦੇ ਨੇਤਾਵਾਂ ਦੀਆਂ ਵੀਡੀਓਜ਼, ਉਹਨਾਂ ਦੇ ਅਕਾਊਂਟ ਜਿਹੜੇ ਨੇ ਝੱਟ ਬੈਨ ਕਰ ਦਿੱਤੇ ਜਾਂਦੇ ਆ। ਸੋ ਮਤਲਬ ਕਹਿਣ ਦਾ ਆਪਾਂ ਜੋ ਇੱਕ ਆਮ ਇਨਸਾਨ ਸੋਚਦਾ ਨਾ ਘਰ ਬੈਠਾ ਹੋਇਆ ਕਿ ਅਸੀਂ ਆਜ਼ਾਦ ਹਾਂ, ਜੋ ਮਰਜ਼ੀ ਲਿਖ ਸਕਦੇ ਹਾਂ, ਜੋ ਵੀ ਕਰ ਸਕਦੇ ਹਾਂ, ਪਰ ਕਿਤੇ ਨਾ ਕਿਤੇ ਇਹ ਵੀ ਪ੍ਰਭਾਵ ਕਬੂਲਦੀਆਂ ਨੇ। ਇਹ ਜਿਹੜੇ ਪਲੇਟਫਾਰਮ ਹੈਗੇ ਆ, ਇਹ ਪ੍ਰਭਾਵ ਕਬੂਲਦੇ ਨੇ, ਆਪਣੇ ਤਰੀਕੇ ਨਾਲ ਹੀ ਇਹ ਕੰਮ ਕਰਦੇ ਆ। ਜੇ ਇਹਨਾਂ ਦਾ ਝੁਕਾਅ ਮੰਨ ਲਓ ਕਿਸੇ ਇੱਕ ਪਾਰਟੀ ਵਾਲੇ ਪਾਸੇ ਹੈ, ਉਹਨਾਂ ਦੀਆਂ ਪੋਸਟਾਂ ਤੁਹਾਨੂੰ ਜ਼ਿਆਦਾ ਦਿਖਾ ਦਿਖਾ ਕੇ ਤੇ ਇੱਥੋਂ ਤੱਕ ਪ੍ਰਭਾਵਿਤ ਕਰ ਦੇਣਗੇ ਕਿ ਉਹ ਪਾਰਟੀ ਜਿੱਤ ਜਾਂਦੀ ਆ। ਸੋ ਜਿਹਨੂੰ ਹਰਾਉਣਾ ਹੁੰਦਾ ਤੇ ਉਹਦੇ ਉੱਤੇ ਵੀ ਇਸ ਤਰ੍ਹਾਂ ਕਰ ਸਕਦੇ ਆ, ਹਨਾ, ਭਈ ਉਹ ਮਤਲਬ ਕਿ ਉਹਨਾਂ ਦੀਆਂ ਪੋਸਟਾਂ, ਉਹਨਾਂ ਦੇ ਖਿਲਾਫ ਪੋਸਟਾਂ ਜਿਹੜੀਆਂ ਨੇ ਉਹ ਸ਼ੋਅ ਕਰੀ ਜਾਣ ਜਾਂ ਕਰਨ ਹੀ ਨਾ। ਸੋ ਇਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਕਿਤੇ ਨਾ ਕਿਤੇ ਕੰਮ ਜਿਹੜਾ ਹੈਗਾ ਉਹ ਹੁੰਦਾ ਆਇਆ। ਅਸੀਂ ਇਹ ਨਹੀਂ ਕਹਿੰਦੇ ਇਹ ਜਿਹੜਾ ਹੁਣ ਡੋਨਲਡ ਟਰੰਪ ਹੋਰਾਂ ਦੇ ਨਾਲ ਹੋਇਆ ਉਹ ਇਸ ਤਰ੍ਹਾਂ ਹੀ ਹੋਇਆ ਹੋਏਗਾ, ਪਰ ਇਹ ਜਿਹੜਾ ਉਹਨਾਂ ਨੇ ਜਿਹੜਾ ਇਹਨਾਂ ਦੇ ਉੱਤੇ ਕੇਸ ਕੀਤਾ, ਉਹਦੇ ਵਿੱਚ ਇਹ ਗੱਲਾਂ ਜਿਹੜੀਆਂ ਨੇ ਉਹਨਾਂ ਵੱਲੋਂ ਕੀਤੀਆਂ ਗਈਆਂ ਕਿ ਆਹ ਭਾਈ ਹੋਇਆ ਹੋ ਸਕਦਾ। ਸੋ ਹੁਣ ਇੱਕ ਵੱਡੀ ਅਮਾਉਂਟ ਦੇ ਕੇ ਜਿਹੜਾ ਖਹਿੜਾ ਹੈਗਾ ਉਹ ਇਹਨਾਂ ਨੂੰ ਛਡਾਉਣਾ ਪਊਗਾ ਤੇ ਆਉਂਦੇ ਸਮੇਂ ਦੇ ਵਿੱਚ ਵੀ ਧਿਆਨ ਰੱਖਣਾ ਪਊਗਾ ਕਿ ਇਸ ਤਰ੍ਹਾਂ ਦੀ ਕੋਈ ਵੀ ਗਲਤੀ ਜਿਹੜੀ ਉਹਨਾਂ ਵੱਲੋਂ ਨਾ ਹੋਵੇ। ਹੁਣ ਟਵਿੱਟਰ ਦੀ ਵੀ ਗੱਲ ਸੁਣ ਲਓ, ਜਿਹੜਾ ਐਕਸ ਹੈਗਾ, ਪਿਛਲੇ ਸਮੇਂ ਦੇ ਵਿੱਚ ਭਾਰਤ ਸਰਕਾਰ ਨੇ ਈਵਨ ਕਿ ਕਿਸਾਨੀ ਅੰਦੋਲਨ ਦੇ ਚੱਲਦਿਆਂ ਵੀ ਜਿਹੜਾ ਟਵਿੱਟਰ ਸੀਗਾ, ਹੁਣ ਬਾਅਦ ਚ ਐਕਸ ਬਣ ਗਿਆ, ਉਦੋਂ ਵੀ ਬਹੁਤ ਸਾਰੇ ਖਾਤੇ ਬੰਦ ਕਰਨ ਨੂੰ ਕਿਹਾ ਗਿਆ ਭਾਰਤ ਸਰਕਾਰ ਵੱਲੋਂ, ਤੇ ਟਵਿੱਟਰ ਨੇ ਅੱਗੋਂ ਜਿਹੜਾ ਹੈਗਾ ਉਹ ਆਪਣੇ ਇਹ ਗੱਲ ਕਹੀ ਸੀ ਕਿ ਭਾਈ ਜੇ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਧੱਕਾ ਕਰੀ ਜਾਓਗੇ ਤੇ ਅਸੀਂ ਭਾਰਤ ਦੇ ਵਿੱਚੋਂ ਜਿਹੜਾ ਟਵਿੱਟਰ ਹੈਗਾ ਉਹ ਬੰਦ ਹੀ ਕਰ ਦਿਆਂਗੇ। ਸੋ ਮਤਲਬ ਕੁੱਲ ਮਿਲਾ ਕੇ ਆਪਾਂ ਕਹੀਏ ਵੀ ਕਿਤੇ ਨਾ ਕਿਤੇ ਸਰਕਾਰਾਂ ਪ੍ਰਭਾਵ ਪਾਉਂਦੀਆਂ ਨੇ ਕਿ ਇਸ ਤਰੀਕੇ ਨਾਲ ਤੁਸੀਂ ਚੱਲਣਾ ਜੇ ਸਾਡੇ ਮੁਲਕ ਦੇ ਵਿੱਚ ਚੱਲਣਾ ਹੈ, ਨਹੀਂ ਤਾਂ ਫਿਰ ਤੁਸੀਂ ਨਹੀਂ ਚੱਲ ਸਕਦੇ। ਹੁਣ ਟਿਕਟੌਕ ਦੀ ਦੇਖ ਲਓ, ਟਿਕਟੌਕ ਇੰਡੀਆ ਦੇ ਵਿੱਚ ਬੈਨ ਹੈ। ਆਮ ਲੋਕ ਇਹ ਸਮਝਦੇ ਆ ਵੀ ਇਹ ਚਾਈਨਾ ਦੀ ਐਪ ਸੀ, ਇਸ ਕਰਕੇ ਇਹਨੂੰ ਬੈਨ ਕਰ ਦਿੱਤਾ ਗਿਆ, ਪਰ ਅਸਲੀ ਰੀਜ਼ਨ ਜਿਹੜਾ ਹੈਗਾ ਉਹਦੇ ਬਾਰੇ ਕਿਸੇ ਨੇ ਵੀ ਜ਼ਿਆਦਾ ਕੋਈ ਗੱਲਬਾਤ ਨਹੀਂ ਕੀਤੀ। ਸੋ ਅਸਲੀ ਰੀਜ਼ਨ ਕਿਤੇ ਨਾ ਕਿਤੇ ਟਿਕਟੌਕ ਦਾ ਇਹ ਸੀ ਕਿ ਟਿਕਟੌਕ ਦੇ ਉੱਤੇ ਪਾਈ ਹੋਈ ਇੱਕ ਛੋਟੀ ਜਿਹੀ ਵੀਡੀਓ ਜਿਹੜੀ ਸੈਕਿੰਡਸ ਦੀ ਹੁੰਦੀ ਹੈ, ਉਹ ਅੱਗ ਵਾਂਗੂ ਫੈਲਦੀ ਸੀ। ਹੁਣ 130 35 ਕਰੋੜ ਦੀ ਜਿਹੜੀ ਆਬਾਦੀ ਹੈਗੀ ਆ ਇੰਡੀਆ ਦੇ ਵਿੱਚ, ਸੋ ਉਹ ਕੋਈ ਵੀ ਸਪਰੈਡ ਕਰ ਸਕਦਾ ਹੈ ਆਪਣੀ ਆਪਣੀ ਵਿਚਾਰਧਾਰਾ, ਕੋਈ ਵੀ ਸਪਰੈਡ ਕਰ ਸਕਦਾ ਸੀ ਤੇ ਉਹ ਅੱਗ ਵਾਂਗੂ ਫੈਲਣੀ ਸੀ। ਇਸ ਕਰਕੇ ਇਹਦੇ ਉੱਤੇ ਬੈਨ ਲਾਇਆ ਗਿਆ ਕਿ ਭਾਈ ਇੱਥੇ ਬਹੁਤ ਸਾਰੀਆਂ ਲਹਿਰਾਂ ਚੱਲਦੀਆਂ ਨੇ, ਬੜੀਆਂ ਮਿਨੋਰਿਟੀਜ਼ ਜਿਹੜੀਆਂ ਨੇ ਉਹ ਆਪਣੀ ਗੱਲ ਰੱਖਣਾ ਚਾਹੁੰਦੀਆਂ, ਬਹੁਤ ਸਾਰੇ ਲੋਕ ਨੇ ਜਿਹੜੇ ਸਰਕਾਰਾਂ ਦੇ ਖਿਲਾਫ ਬੋਲਣਾ ਚਾਹੁੰਦੇ ਆ, ਕਈ ਐਸੀਆਂ ਗੱਲਾਂ ਹੁੰਦੀਆਂ ਜੋ ਸਰਕਾਰ ਨਹੀਂ ਚਾਹੁੰਦੀ ਕਿ ਉਹ ਆਮ ਲੋਕਾਂ ਤੱਕ ਪਹੁੰਚਣ। ਤੇ ਟਿਕਟੌਕ ਇੱਕ ਐਸਾ ਪਲੇਟਫਾਰਮ ਸੀ ਜਿਹੜਾ ਕਿ ਸੈਕਿੰਡਸ ਦੇ ਵਿੱਚ ਜਿਹੜੀ ਵੀਡੀਓ ਹੈਗੀ ਪੂਰੇ ਵਰਲਡ ਦੇ ਵਿੱਚ ਪਹੁੰਚਾ ਸਕਦਾ। ਸੋ ਇਸ ਕਰਕੇ ਭਾਰਤ ਦੇ ਵਿੱਚੋਂ ਟਿਕਟੌਕ ਕਿਸੇ ਵੇਲੇ ਬੈਨ ਕਰ ਦਿੱਤੀ ਗਈ ਹੈ ਨਾ, ਇਹ ਕਾਰਨ ਸੀਗਾ। ਹੁਣ ਤੁਸੀਂ ਆਪਣੇ ਗਵਾਂਢੀ ਮੁਲਕ ਦਾ ਦੇਖ ਲਓ, ਨੇਪਾਲ। ਨੇਪਾਲ ਦੇ ਵਿੱਚ ਜਿਹੜੀ ਜਨਰੇਸ਼ਨ ਜ਼ੀ ਹੈ, ਉਹਨਾਂ ਨੇ ਜਿਹੜਾ ਤਖਤਾ ਪਲਟ ਕੀਤਾ ਹੈ, ਉਹਦੇ ਵਿੱਚ ਕੀ ਸੀਗਾ ਕਿ ਸੋਸ਼ਲ ਮੀਡੀਆ ਦੇ ਜਿਹੜੇ ਅਕਾਊਂਟ, ਪਲੇਟਫਾਰਮ ਨੇ, ਉਹ ਬੈਨ ਕਰ ਦਿੱਤੇ ਗਏ ਨੇਪਾਲ ਦੇ ਵਿੱਚੋਂ। ਫੇਸਬੁੱਕ ਹੋ ਗਿਆ, ਦੂਜੇ ਤੀਜੇ ਉਹਨਾਂ ਨੇ ਬੈਨ ਕਰ ਦਿੱਤੇ। ਉਹਦੇ ਪਿੱਛੇ ਰੀਜ਼ਨ ਇਹ ਦੱਸਿਆ ਕਿ ਭਾਈ ਇਹ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਇੱਥੋਂ ਲੋਕ ਪ੍ਰਭਾਵਿਤ ਹੋ ਕੇ ਤੇ ਫਿਰ ਕੋਈ ਘਟਨਾ ਹੁੰਦੀ ਹੈ। ਫਿਰ ਉਹ ਅਸਲ ਦੇ ਵਿੱਚ ਗੱਲ ਇਹ ਸੀ ਕਿ ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਸੀ, ਉਹ ਜ਼ੈਨ ਜੀ ਜਾਂ ਕਹੀਏ ਕਿ ਉੱਥੋਂ ਦੇ ਲੋਕ ਉਹ ਦਿਖਾ ਰਹੇ ਸੀ, ਉਹ ਦਿਖਾ ਰਹੇ ਸੀ ਸੋਸ਼ਲ ਮੀਡੀਆ ਦੇ ਉੱਤੇ ਕਿ ਆਹ ਦੇਖੋ ਕੀ ਹੋ ਰਿਹਾ, ਇਹ ਲੀਡਰ ਸਾਨੂੰ ਕਿਵੇਂ ਲੁੱਟ ਰਹੇ ਆ, ਸਾਡਾ ਕਿਵੇਂ ਸਾਡੇ ਨਾਲ ਧੱਕਾ ਹੋ ਰਿਹਾ। ਤੇ ਇਹਨੂੰ ਦੇਖਦਿਆਂ ਹੋਇਆਂ ਲੀਡਰਾਂ ਨੇ ਸੋਚਿਆ, ਜਿਹੜੇ ਸਰਕਾਰ ਦੇ ਵਿੱਚ ਬੈਠੇ ਸੀ, ਜਿਹੜੇ ਹੁਣ ਦੇਸ਼ ਛੱਡ ਕੇ ਭੱਜੇ ਆ, ਉਹਨਾਂ ਨੇ ਸੋਚਿਆ ਕਿ ਭਾਈ ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ, ਆਪਾਂ ਇਹ ਪਲੇਟਫਾਰਮ ਹੀ ਖਤਮ ਕਰ ਦੇਣੇ ਨੇਪਾਲ ਦੇ ਵਿੱਚੋਂ। ਤੋਂ ਉਸ ਤੋਂ ਬਾਅਦ ਫਿਰ ਉਹਨਾਂ ਦਾ ਗੁੱਸਾ ਭੜਕ ਗਿਆ ਜ਼ੈਨ ਜੀ ਦਾ ਤੇ ਫਿਰ ਤਖਤਾ ਜਿਹੜਾ ਪਲਟ ਹੋ ਗਿਆ। ਮਤਲਬ ਸਰਕਾਰਾਂ ਚਾਹੁੰਦੀਆਂ ਕਿ ਸਾਡੇ ਹਿਸਾਬ ਦੇ ਨਾਲ ਹੀ ਕੰਮ ਚੱਲੇ, ਸੋਸ਼ਲ ਮੀਡੀਆ ਦੀ ਆਜ਼ਾਦੀ ਓਨੀ ਕੁ ਹੀ ਹੋਵੇ ਜਿੰਨੀ ਕੁ ਸਾਡੇ ਲਈ ਮੁਸੀਬਤ ਨਾ ਬਣ ਸਕੇ। ਸੋ ਉੱਥੋਂ ਤੱਕ ਆਜ਼ਾਦ ਹੋ ਤੁਸੀਂ, ਪਰ ਜਦੋਂ ਗੱਲ ਸਰਕਾਰਾਂ ਤੇ ਆਉਂਦੀ ਹੈ, ਫਿਰ ਇਹਦੇ ਉੱਤੇ ਤੁਹਾਡੇ ਅਕਾਊਂਟਾਂ ਦੇ ਉੱਤੇ ਬੈਨ ਤੱਕ ਜਿਹੜੇ ਹੈਗੇ ਆ ਉਹ ਲਾ ਦਿੱਤੇ ਜਾਂਦੇ ਆ। ਸੋ ਇਹ ਅੱਜ ਦੀ ਤਾਜ਼ਾ ਖਬਰ ਜਿਹੜੀ ਆ ਉਹ ਆਪਾਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਜੀ।
ਹਾਂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।